ਪੰਜਾਬ ਸਰਕਾਰ ਦੇ ਪੰਜਾਬ ਕੈਬਨਿਟ ਮੰਤਰੀ ਤੇ ਨਾਲ ਹਲਕਾ ਖਰੜ ਦੇ ਐਮਐਲਏ ਮੰਤਰੀ Anmol Gagan ਮਾਨ ਦਾ ਵਿਆਹ ਹੋਣ ਜਾ ਰਿਹਾ ਹੈ। ਦੱਸ ਦਿੰਦੇ ਕਿ ਸੋਲਾਂ ਜੂਨ ਡੇਟ ਫਿਕਸ ਹੋਈ ਹੈ ਤੇ ਜਿਸ ਘਰ ਦੀ ਮੰਤਰੀ Anmol Gagan ਮਾਨ ਨੂੰਹ ਬਣਨ ਜਾ ਰਹੀ ਹੈ, ਉਹ ਬਲਟਾਣਾ ਦਾ ਸੋਹੀ ਪਰਿਵਾਰ ਦੱਸਿਆ ਜਾ ਰਿਹਾ ਹੈ, ਜੋ ਕਿ ਸਿਆਸਤ ਦੇ ਨਾਲ ਵੀ ਜੁੜਿਆ ਹੋਇਆ ਹੈ। ਕਾਂਗਰਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਪਰਿਵਾਰ ਦੇ ਵੀ ਟਿਕਟ ਮਿਲੀ ਸੀ। ਤੇ ਉਸ ਤੋਂ ਬਾਅਦ ਇਹ ਵੀ ਦੱਸ ਦਿੰਦੇ ਆ ਕਿ ਜੋ ਮੰਤਰੀ Anmol Gagan ਮਾਨ ਦੇ ਪਤੀ ਬਣਨ ਜਾ ਰਹੇ ਨੇ, ਤਾਂ ਉਹ ਪੇਸ਼ੇ ਤੋਂ ਐਡਵੋਕੇਟ ਨੇ ਤੇ ਨਾਲ ਪ੍ਰਾਪਰਟੀ ਦਾ ਕੰਮ ਕਰਦੇ ਨੇ। ਤੇ ਨਾਭਾ ਸਾਹਿਬ ਗੁਰਦੁਆਰਾ ਜੀਰਕਪੁਰ ਦੇ ਵਿੱਚ ਸੋਲਾਂ ਤਰੀਕ ਨੂੰ ਮੰਤਰੀ Anmol Gagan ਮਾਨ ਦੇ ਆਨੰਦ ਕਾਰਜ ਦੀਆਂ ਰਸਮਾਂ ਹੋਣੀਆਂ ਨੇ। ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਨਿੱਜੀ ਫਾਰਮ ਹਾਊਸ ਦੇ ਵਿੱਚ, ਨਿੱਜੀ ਇੱਕ ਵੱਡੇ ਬੈਂਕੁਏਟ ਹਾਲ ਦੇ ਵਿੱਚ ਪਾਰਟੀ ਵੀ ਜਿਹੜੀ ਇਸ ਵਿਆਹ ਦੀ ਰੱਖੀ ਗਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੇ ਵੱਡੇ ਲੀਡਰ ਸਿਆਸਤ ਦੇ ਨਾਲ ਜੁੜੇ ਇਸ ਵਿਆਹ ਦੇ ਵਿੱਚ ਪਹੁੰਚਣਗੇ। ਤਾਂ ਦਿੰਦੇ ਹਾਂ ਕਿ ਪਿਛਲੇ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਲੀਡਰਾਂ ਦੇ ਵਿਆਹ ਹੋਏ ਨੇ। ਭਾਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਨਵੇਂ ਨੌਜਵਾਨ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ ਸੀ, ਉਹ ਪੰਜਾਬ ਸਰਕਾਰ ਦੇ ਵਿੱਚ ਜਿੱਤੇ ਵੀ ਨੇ ਤੇ ਉਸ ਤੋਂ ਬਾਅਦ ਇੱਕ ਕਰਕੇ ਇੱਕ ਤੋਂ ਇੱਕ ਕਰਕੇ ਜਿਹੜੇ ਵਿਆਹ ਲਗਾਤਾਰ ਹੋ ਰਹੇ ਨੇ। ਜਿੱਥੇ ਪੰਜਾਬ ਦੇ ਸੀਐਮ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਵਿਆਹ ਹੋਇਆ ਹੈ, ਉਸ ਤੋਂ ਬਾਅਦ ਮੀਤ ਹੇਅਰ ਜੋ ਕਿ ਕੈਬਨਿਟ ਮੰਤਰੀ ਨੇ ਉਹਨਾਂ ਦਾ ਵਿਆਹ ਹੋਇਆ ਹੈ, ਅੰਮ੍ਰਿਤਪਾਲ ਸੁਖਾਨੰਦ ਉਹਨਾਂ ਦਾ ਵਿਆਹ ਹੋਇਆ ਹੈ, ਹਰਜੋਤ ਬੈਂਸ ਕੈਬਨਿਟ ਮੰਤਰੀ ਨੇ ਉਹਨਾਂ ਦਾ ਵਿਆਹ ਹੋਇਆ ਹੈ ਤੇ ਹੁਣ ਮੰਤਰੀ Anmol Gagan ਮਾਨ ਦਾ ਵਿਆਹ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਕਾਫੀ ਦੱਸਿਆ ਜਾ ਰਿਹਾ ਕਿ ਦਿੱਗਜ ਨੇਤਾ ਹੋਰ ਪਾਰਟੀਆਂ ਦੇ ਵੀ ਪਹੁੰਚਣਗੇ, ਦਿੱਲੀ ਤੋਂ ਵੀ ਜਿਹੜੇ ਕਾਫੀ ਲੀਡਰ ਪਹੁੰਚ ਰਹੇ ਨੇ। ਤੇ ਇੱਕ ਗੱਲ ਹੋਰ ਵੀ ਤੁਹਾਨੂੰ ਯਾਦ ਕਰਾ ਦਿੰਨੇ ਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਕੁਝ ਵਿਰੋਧੀ ਪਾਰਟੀਆਂ ਵੱਲੋਂ ਇੱਕ ਗੱਲ ਬਹੁਤ ਵਾਇਰਲ ਕੀਤੀ ਗਈ ਸੀ, ਬਹੁਤ ਗੱਲ ਚਲਾਈ ਗਈ ਸੀ ਕਿ ਮੰਤਰੀ Anmol Gagan ਮਾਨ ਅਮਰੀਕਾ ਦੇ ਵਿੱਚ ਮੰਗੇ ਹੋਏ ਨੇ। ਪਰ ਇਹ ਗੱਲ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਦੀ ਅੱਜ ਝੂਠੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਉਸ ਸਮੇਂ ਕੋਈ ਵੀ ਜਿਹੜੀ ਦੱਸਿਆ ਜਾ ਰਿਹਾ ਕਿ ਮੰਗਣੀ ਜਾਂ ਕੋਈ ਵੀ ਇਸ ਤਰੀਕੇ ਦਾ ਰੋਕਾ ਮੰਤਰੀ Anmol Gagan ਮਾਨ ਦਾ ਨਹੀਂ ਹੋਇਆ ਸੀ ਤੇ ਹੁਣ ਜਾ ਕੇ ਮੰਤਰੀ Anmol Gagan ਮਾਨ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ, ਜੋ ਕਿ ਦੋਨੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਬਲਟਾਣਾ ਦੇ ਸੋਹੀ ਪਰਿਵਾਰ ਹੈ, ਉਹ ਵੀ ਸਿਆਸਤ ਦੇ ਨਾਲ ਜੁੜੇ ਹੋਣ ਕਾਰਨ ਦੱਸਿਆ ਜਾ ਰਿਹਾ ਕਿ ਕਾਂਗਰਸ ਦੇ ਵੱਲੋਂ ਜਿਹੜਾ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ। ਮੰਤਰੀ Anmol Gagan ਮਾਨ ਦੇ ਜੋ ਪਤੀ ਬਣਨ ਜਾ ਰਹੇ, ਉਹਨਾਂ ਦਾ ਨਾਮ ਸ਼ਾਹਬਾਜ਼ ਸੋਹੀ ਨੇ ਤੇ ਉਹਨਾਂ ਦੇ ਪਿਤਾ ਜਿਹੜੇ ਨੇ, ਸ਼ਾਹਬਾਜ਼ ਸੋਹੀ ਦੇ ਪਿਤਾ ਨੇ, ਜਗ੍ਹਾ ਦੇ ਉੱਤੋਂ ਟਿਕਟ ਜਿਹੜੀ ਕਾਂਗਰਸ ਵੱਲੋਂ ਲੜੀ ਗਈ ਸੀ ਉਹਨਾਂ ਵੱਲੋਂ, ਪਰ ਚੋਣਾਂ ਹੋਣ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਤੇ ਹੁਣ ਮੰਤਰੀ Anmol Gagan ਮਾਨ ਉਸੇ ਪਰਿਵਾਰ ਦੀ ਨੂੰਹ ਬਣਨ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਤੇ ਨਾਲ ਹਲਕਾ ਖਰੜ ਦੇ ਐਮਐਲਏ ਵੀ ਨੇ, ਤਾਂ ਹੁਣ ਵਿਆਹ ਦੇ ਬੰਧਨ ਦੇ ਵਿੱਚ ਵੱਜਣਗੇ ਤੇ ਨਾਲ ਦੀ ਨਾਲ ਹੁਣ ਅੱਗੇ ਸਿਆਸਤ ਦੇ ਨਾਲ ਜੁੜੇ ਰਹਿਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਦੋਨੇ ਪਰਿਵਾਰ ਸਿਆਸਤ ਦੇ ਨਾਲ ਜੁੜੇ ਹੋਣ ਕਾਰਨ ਕਿਤੇ ਨਾ ਕਿਤੇ ਹੋਰ ਵੀ ਅੱਗੇ ਇਸ ਸਿਆਸਤ ਦੇ ਵਿੱਚ ਸੋਹੀ ਪਰਿਵਾਰ ਵੱਲੋਂ ਵੀ ਜਿਹੜੇ ਚਿਹਰੇ ਸਿਆਸਤ ਦੇ ਵਿੱਚ ਲਿਆ ਸਕਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਮੰਤਰੀ Anmol Gagan ਮਾਨ ਦੇ ਜੋ ਪਤੀ ਬਣਨ ਜਾ ਰਹੇ ਨੇ ਸ਼ਾਹਬਾਜ਼ ਸੋਹੀ, ਉਹ ਵੀ ਕਿਤੇ ਨਾ ਕਿਤੇ ਅਗਰ ਮੰਤਰੀ Anmol Gagan ਮਾਨ ਦੇ ਨਾਲ ਜਿਸ ਤਰੀਕੇ ਨਾਲ ਵਿਆਹ ਦੇ ਬੰਧਨ ਦੇ ਵਿੱਚ ਵੱਜਣਗੇ ਤਾਂ ਅੱਗੇ ਸਿਆਸਤ ਦੇ ਵਿੱਚ ਵੀ ਉਹ ਆ ਸਕਦੇ ਨੇ। ਤਾਂ ਜਿਹੜੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ ਤੇ ਹੁਣ ਇੱਕ ਤੋਂ ਇੱਕ ਕਰਕੇ ਜਿਹੜੇ ਅਲੱਗ-ਅਲੱਗ ਮੰਤਰੀ ਐਮਐਲਏਆਂ ਦੇ ਵਿਆਹ ਹੁੰਦੇ ਨਜ਼ਰ ਆ ਰਹੇ ਨੇ। ਤੁਸੀਂ ਵੀ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੁਣ ਸੋਲਾਂ ਤਰੀਕ ਸੋਲਾਂ ਜੂਨ ਨੂੰ ਵਿਆਹ ਦੀਆਂ ਤਿਆਰੀਆਂ ਦੋਨੇ ਪਰਿਵਾਰਾਂ ਵੱਲੋਂ ਸ਼ੁਰੂ ਕਰ ਦਿੱਤੀਆਂ ਨੇ, ਕਾਰਡ ਬਣਨੇ ਸ਼ੁਰੂ ਹੋ ਗਏ ਨੇ ਤੇ ਨਾਲ ਦੀ ਨਾਲ ਕਾਫੀ ਜਿਹੜੇ ਗੈਸਟ ਇਨਵਾਈਟ ਹੋ ਰਹੇ ਨੇ। ਤਾਂ ਦੇਖਦੇ ਹਾਂ ਕਿ ਹੁਣ ਸੋਲਾਂ ਤਰੀਕ ਨੂੰ ਵਿਆਹ ਹੋ ਰਿਹਾ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਕਈ ਦਿਨ ਪਾਰਟੀ ਵੀ ਚੱਲਣੀ ਹੈ, ਕਿਉਂਕਿ ਪਹਿਲਾਂ ਵੀ ਜਿਹੜੇ ਜਿੰਨੇ ਵੀ ਲੀਡਰ ਪੰਜਾਬ ਦੇ ਜਿਨ੍ਹਾਂ ਦਾ ਵਿਆਹ ਹੋਇਆ, ਭਾਵੇਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਜਾਂ ਫਿਰ ਕਿਸੇ ਹੋਰ ਪਾਰਟੀ ਨਾਲ ਜੁੜੇ ਹੋਏ ਨੇ, ਕਾਫੀ ਦੇਰ ਉਹਨਾਂ ਦੀਆਂ ਪਾਰਟੀਆਂ ਜਿਹੜੀ ਕਾਫੀ ਦਿਨ ਪਾਰਟੀਆਂ ਚੱਲਦੀਆਂ ਰਹੀਆਂ ਨੇ। ਤਾਂ ਹੁਣ ਮੰਤਰੀ Anmol Gagan ਮਾਨ ਦੇ ਇਸ ਵਿਆਹ ਦੀਆਂ ਪਾਰਟੀਆਂ ਕਿੰਨੀਆਂ ਹੁੰਦੀਆਂ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਦੂਜੇ ਪਾਸੇ ਪਰਿਵਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਾਦੇ ਢੰਗ ਦੇ ਨਾਲ ਇਹ ਵਿਆਹ ਹੋਣਾ ਹੈ, ਕੋਈ ਜ਼ਿਆਦਾ ਖਰਚਾ ਜਾਂ ਜਿਸ ਤਰੀਕੇ ਦੇ ਨਾਲ ਬਹੁਤੀ ਸ਼ੋਸ਼ਾਬਾਜ਼ੀ ਨਹੀਂ ਕਰਨੀ, ਜਿਹਦੇ ਨਾਲ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇੱਕ ਰਿਵਾਜ ਬਣ ਸਕੇ ਕਿ ਹਾਂ ਵੱਡੇ ਲੀਡਰਾਂ ਦੇ ਵੀ ਸਾਦੇ ਵਿਆਹ ਹੋ ਸਕਦੇ ਨੇ ਤੇ ਹੋਰ ਵੀ ਪੰਜਾਬ ਦੇ ਲੋਕਾਂ ਵਾਸਤੇ ਇੱਕ ਰਾਹ ਤੁਰ ਪੈਂਦਾ ਹੈ ਕਿ ਸਾਦੇ ਵਿਆਹ ਹੀ ਜਿਹੜੇ ਕਰਨੇ ਚਾਹੀਦੇ ਨੇ, ਘੱਟ ਖਰਚੇ ਜਿਹੜੇ ਹੋਣੇ ਚਾਹੀਦੇ ਨੇ, ਭਾਵੇਂ ਕੁੜੀ ਵਾਲਾ ਪਰਿਵਾਰ ਹੈ ਜਾਂ ਫਿਰ ਮੁੰਡੇ ਵਾਲੇ ਪਰਿਵਾਰ ਨੇ, ਦੋਨਾਂ ਦੇ ਉੱਤੇ ਬੋਝ ਜਿਹੜਾ ਖਰਚੇ ਦਾ ਨਾ ਪਵੇ। ਤਾਂ ਸੋਲਾਂ ਜੂਨ ਨੂੰ ਹੁਣ ਵਿਆਹ ਦੀਆਂ ਤਿਆਰੀਆਂ ਲਗਾਤਾਰ ਦੋਨੇ ਪਰਿਵਾਰ ਦੇ ਜਾਰੀ ਨੇ। ਦੇਖਦੇ ਹੁਣ ਜਿਸ ਤਰੀਕੇ ਨਾਲ ਉੱਚ ਪੱਧਰ ਦੇ ਉੱਤੇ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ, ਕਿੰਨੀ ਕੁ ਵੱਡੀ ਛਾਪ ਜਿਹੜਾ ਇਸ ਵਿਆਹ ਜੋ ਇਹਨੇ ਮੰਤਰੀ Anmol Gagan ਮਾਨ ਦਾ ਹੋਣ ਜਾ ਰਿਹਾ ਉਹ ਛੱਡ ਕੇ ਜਾਂਦਾ ਹੈ, ਉਹਦਾ ਆਉਣ ਵਾਲਾ ਸਮਾਂ ਦੱਸੇਗਾ। ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ, ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।